ਮੁੱਖ ਮੰਤਰੀ ਦੇ ਦੋਸਤ ਕਰਮਜੀਤਨ ਮੋਹਨ ਨੂੰ ਵੀ ਡਿਗਰਟ ਦਿੱਤੀ ਕਿਸ ਤਰ੍ਹਾਂ ਦੇਖਦੇ ਹਾਂਜੀ ਕਰਮਜੀਤਨ ਮੋਹਨ ਨੂੰ ਵੀ ਡਿਗਰਟ ਦੋ ਸਾਲਾਂ ਦੀ ਸਰਕਾਰ ਦੇ ਵਿੱਚ 92 ਸੀਟਾਂ ਵਾਲੀ ਔਰ 13 ਜ਼ੀਰੋ ਕਹਿਣ ਵਾਲਿਆਂ ਕੋਲੇ ਕੋਈ ਨਵੇਂ ਚਿਹਰੇ ਨਹੀਂ ਮਿਲੇ ਇਹ ਚਿਹਰੇ ਮੁੱਖ ਮੰਤਰੀ ਨੂੰ ਪਸੰਦ ਨਹੀਂ ਆ ਸਕਦੇ ਢਾਲੀਵਾਲ ਸਾਹਿਬ ਮੀਤ ਹੀਰ ਸਾਹਿਬ ਕੀ ਦਿੱਲੀ ਦੀ ਔਰ ਮਾਨਸਾ ਦੀ ਆਪਸ ਵਿੱਚ ਜਿਹੜੀ ਕਿ ਜਿਹੜੇ ਉਹਨਾਂ ਦੇ ਚਾਹਤੇ ਹੈ ਉਹਨਾਂ ਲੋਕਾਂ ਦੇ ਨੇ ਵੀ ਇਹ ਕਿਤੇ ਨਾ ਕਿਤੇ ਇਹਨਾਂ ਨੂੰ ਇੱਥੋਂ ਫਾਰਕ ਕਰ ਦਿੱਤਾ ਜਾਂ ਵੀ ਸੀ ਲੋਕਾਂ ਦੀ ਸਹਿਮਤੀ ਨਾਲ ਉਮੀਦਵਾਰ ਦੇਵਾਂਗੇ ਕੋਈ ਐਸਾ ਵੀ ਸਮੇਂ ਆਉਂਦਾ ਸੀ ਕਿ ਇੱਕ ਬਾਕਸ ਲਾਇਆ ਜਾਂਦਾ ਸੀ ਕਿ ਉਥੋਂ ਦੇ ਲੋਕਾਂ ਦਾ opinion ਲਿਆ ਜਾਂਦਾ ਸੀ ਔਰ ਅੱਜ ਕੀ ਹੋਇਆ ਕਿ 2 ਸਾਲਾਂ ਦੀ ਸਰਕਾਰ 92 ਸੀਟਾਂ ਤੋਂ ਬਾਅਦ ਇਸ ਗੱਲ ਤੋਂ ਇਹ ਗੱਲ ਤੈ ਹੋ ਜਾਂਦੀ ਹੈ ਕਿ ਅੱਜ ਮਜਬੂਰਨ ਆਪ ਦੇ ਪੰਜ ਮੰਤਰੀ ਉਤਾਰਨੇ ਪਏ ਉਹਨਾਂ ਕੋਲੇ ਹੋਰ ਕੋਈ ਚਿਹਰਾ ਨਹੀਂ ਰਹਿ ਗਿਆ ਦੋ ਚਿਹਰੇ ਉਹ ਪੋਚਿੰਗ ਕਰਕੇ ਲੈ ਕੇ ਗਏ ਜਾਣੀ ਕਿ ਰਿੰਕੂ ਜੀ ਨੂੰ ਜਲੰਧਰੋਂ ਲੜਾਇਆ ਗਿਆ ਜੀਪੀਜੀ ਜਿਹੜੇ ਉਹਨਾਂ ਨੂੰ ਕੋਚ ਕੀਤਾ ਗਿਆ ਸਾਡੇ ਲੋਕਾਂ ਨੂੰ ਕਹਿਣ ਦਾ ਮਤਲਬ ਇਹ ਹੈ ਕਿ ਦੋ ਸਾਲਾਂ ਦੀ ਸਰਕਾਰ ਦੇ ਵਿੱਚ 92 ਸੀਟਾਂ ਵਾਲੀ ਔਰ 13 ਜ਼ੀਰੋ ਕਹਿਣ ਵਾਲਿਆਂ ਕੋਲੇ ਕੋਈ ਨਵੇਂ ਚਿਹਰੇ ਨਹੀਂ ਮਿਲੇ। ਅਤੇ ਉਨਾ ਹੀ ਚਿਹਰਿਆਂ ਨੂੰ ਲੜਾਇਆ ਗਿਆ। ਸੋ ਪਰ 올 ਦਾ ਬੈਸਟ ਮੈਨੂੰ ਲੱਗਦਾ ਹੈ ਕਿ ਇਹ ਇਹ ਜਲਦਬਾਜੀ ਚ ਲਿਆ ਗਿਆ ਡਿਸੀਜਨ ਜਿਹੜੇ तमाम ਸਰਵੇ ਤੇ ਵੋਟ ਪਰਸੈਂਟੇਜ ਜਿਹੜੀ ਆਈ ਇਹ ਉਹ ਜਲਦੀ ਚ ਲਿਆ ਗਿਆ ਡਿਸੀਜਨ ਹੈ। ਅਤੇ ਕਿੰਨੇ ਇੱਕ ਹੋਰ ਜਿਹੜੇ ਲੋਕ ਬਣਾਏ ਗਏ ਐ 2 ਸਾਲਾਂ ਚ ਬਹੁਤ ਸਾਰੀ ਐਂਟੀ ਇੰਕੰਮਬੈਂਸੀ ਵੀ ਆਏਗੀ। ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨਾ ਪ੍ਰਾਪਤੀਆਂ ਉਹਨਾਂ ਬਾਰੇ ਵੀ ਲੋਕ ਚਰਚਾ ਕਰਨਗੇ ਇਹਨਾਂ ਲੋਕਾਂ ਦੀ ਵੀ ਚਰਚਾ ਕਰਨਗੇ ਔਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਕੋਈ ਐਕਸਟਰਾ ਆਰਡੀਨਰੀ ਜਿਹੜੀ ਲਿਸਟ ਕੱਢ ਦਿੱਤੀ ਹੋਵੇ ਜਿਹੜੇ ਤੋਂ ਲੋਕ ਹੈਰਾਨ ਔਰ ਪਰੇਸ਼ਾਨ ਹੋਣ ਔਰ ਲੋਕਾਂ ਨੂੰ ਲੱਗੇ ਕਿ ਐਸੇ ਚਿਹਰੇ ਦੇ ਦਿੱਤੇ ਗਏ ਨੇ ਜਿਹੜੇ ਚਿਹਰੇ ਲੋਕਾਂ ਨੂੰ ਪਸੰਦ ਆਉਣ ਇਹਦੇ ਨਾਲ ਨਾਲ ਇੱਕ ਹੋਰ ਵੀ ਗੱਲ ਇਹ ਦੇ ਵਿੱਚ ਪਰਸਪੈਕਸ਼ਨ ਜਿਹੜੀ ਵਿਚਾਰ ਬਣ ਰਹੇ ਲੋਕਾਂ ਦੇ ਔਰ ਜਿਹੜੀ ਗੱਲ ਸੱਚ ਹੈ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇਹ ਚਿਹਰੇ ਮੁੱਖ ਮੰਤਰੀ ਨੂੰ ਪਸੰਦ ਨਹੀਂ ਆ ਸਕਦੇ। ਢਾਲੀਵਾਲ ਸਾਹਿਬ ਜਿਨ੍ਹਾਂ ਕੋਲੇ ਪੰਚਾਇਤੀ ਰਾਜ ਮੰਤਰੀ ਸਨ ਉਹ ਜਿਹੜੇ ਬਹੁਤ ਪਪੂਲਰ ਮੰਤਰੀ ਹੋ ਗਿਆ ਸੀਗਾ ਗੱਲਾਂ ਬਾਤਾਂ 'ਚ ਕਿ ਉਹਨਾਂ ਤੋਂ ਉਹਨਾਂ ਦਾ ਵਿਭਾਗ ਲੈ ਲਿਆ ਗਿਆ ਨਾ ਨਹੀਂ ਦਿੱਤਾ ਗਿਆ। ਐਵੇਂ ਤੁਹਾਡੇ ਸਾਹਮਣੇ ਮੀਤ ਖੇਰ ਸਾਹਿਬ ਜਿਨ੍ਹਾਂ ਕੋਲੇ ਵਿਭਾਗ ਸੀਗਾ ਮਾਈਨਿੰਗ ਦਾ ਤੇ ਹੋਰ ਵੱਡੇ ਮੰਤਰਾਲੇ ਸੀ। ਸੋ ਕਈ ਇਹ ਵੀ ਕਿਹਾ ਜਾ ਰਿਹਾ ਹੈ ਕਿ ਦਿੱਲੀ ਦੀ ਔਰ ਮਾਨ ਸਾਹਿਬ ਦੀ ਆਪਸ ਵਿੱਚ ਜਿਹੜੀ कि ਜਿਹੜੇ ਉਹਨਾਂ ਦੇ ਚਾਹਤੇ ਐ ਉਹਨਾਂ ਨੂੰ ਉਹ ਚਾਉਂਦੇ ਨੇ ਵੀ ਇਹ ਕਿਤੇ ਨਾ ਕਿਤੇ ਇਹਨਾਂ ਨੂੰ ਇੱਥੋਂ ਫਾਰਕ ਕਰ ਦਿੱਤਾ ਜਾਵੇ ਸੋ ਇਹ ਕਈ ਗੱਲਾਂ ਐ ਔਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਕੋਈ ਐਕਸਟਰਾ ਆਰਡੀਨਰੀ ਜਿਹੜੀ ਲਿਸਟ ਦਿੱਤੀ ਹੋਵੇ ਕੋਈ ਐਸੀ ਗੱਲ ਮੁੱਖ ਮੰਤਰੀ ਦੇ ਦੋਸਤ ਕਰਮਜੀਤ ਨੂੰ ਮੋਬਲ ਨੂੰ ਵੀ ਟਿਕਟ ਦਿੱਤੀ ਕਿਸ ਤਰ੍ਹਾਂ ਦੇ ਹਾਂਜੀ ਕਿਉਂ ਕਰਮਜੀਤ ਨੂੰ ਮੋਬਲ ਨੂੰ ਵੀ ਟਿਕਟ ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿਤੇ ਦੋਸਤ ਆ ਗਏ ਕਿਤੇ ਪੁਰਾਣੇ ਚਿਹਰੇ ਆ ਗਏ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਉਹਨੋਂ ਮੁੱਖ ਮੰਤਰੀ ਸਾਹਿਬ ਜਿਹੜੀ 13 0 ਵਾਲੀ ਗੱਲ ਕਰਦੇ ਸੀ ਉਹ ਨਹੀਂ ਕਿਸੇ ਨੇ ਸਵਾਲ ਪੁੱਛਿਆ ابھی 13 0 ਕੀ ਹੈ 13 0 ਮਤਲਬ ਕਿ ਆਪ 0 ਤੇ ਦੰ ਨਹੀਂ ਰਹਿਣ ਵਾਲੇ